ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਘਰ ਦੇ ਰਿਸ਼ਤਿਆਂ ਬਾਰੇ ਗੱਲ ਕਰਨੀ ਆ। ਦੇਖੋ ਜੀ, ਕਈ ਵਾਰ ਆਪਣੇ ਘਰਾਂ 'ਚ ਆਮ ਇਹ ਵਿਤਕਰੇ ਚੱਲਦੇ ਰਹਿੰਦੇ ਨੇ। ਜਿੱਦਾਂ ਲਾ ਲਓ ਵੀ ਮੁੰਡਾ ਨਵਾਂ ਵਿਆਹਿਆ, ਬਹੂ ਸਾਡੇ ਘਰ ਆਈ ਹੈ, ਉਹਦੇ ਕਈ ਵਾਰ ਪੇਕੇ ਘਰ ਹੁੰਦਾ ਨਾ, ਭਤੀਜਾ ਭਤੀਜੀ ਛੋਟੇ ਹੁੰਦੇ ਨੇ, ਨਹੀਂ ਜੀ ਲੱਗਦਾ ਬੱਚੇ ਨੂੰ। ਇੱਦਾਂ ਤੁਸੀਂ ਸਭ ਗੱਲਾਂ ਜਾਣਦੇ ਹੋ, ਬੱਚਿਆਂ ਨੂੰ ਆਪਣੀਆਂ ਭੂਆ ਬਹੁਤ ਪਿਆਰੀਆਂ ਹੁੰਦੀਆਂ ਨੇ। ਬੱਚੇ ਦਾ ਕਈ ਵਾਰ ਭੂਆ ਤੋਂ ਬਗੈਰ ਨਹੀਂ ਜੀ ਲੱਗਦਾ। ਬੱਚਾ ਦੋ ਚਾਰ ਦਿਨ ਭੂਆ ਕੋਲ ਆ ਜਾਂਦਾ ਰਹਿਣ, ਛੁੱਟੀਆਂ 'ਚ ਵੀ ਬੱਚੇ ਆ ਜਾਂਦੇ ਨੇ, ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ। ਕਈ ਵਾਰ ਕਈ ਘਰਾਂ 'ਚ ਦੇਖਣ 'ਚ ਆਇਆ ਵੀ ਜਿਹੜੀਆਂ ਸੱਸਾਂ ਹੁੰਦੀਆਂ ਨੇ ਨਾ, ਉਹ ਜੇ ਨੂੰਹ ਦਾ ਕੋਈ ਭਾਈ ਭਤੀਜਾ ਆ ਗਿਆ, ਕੋਈ ਭਤੀਜੀ ਆ ਗਈ, ਚਾਰ ਦਿਨ ਬੱਚੇ ਲਾਉਣ ਆ ਗਏ, ਕਾਫੀ ਘਰਾਂ ਦੀ ਕਹਾਣੀ ਆ ਇਹ, ਅਗਲੇ ਨੂੰ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ ਵੀ ਹਾਏ ਜਵਾਕ ਆ ਗਿਆ, ਇਹਨੂੰ ਖਾਣ ਨੂੰ ਦਿੰਦੀ ਹੈ, ਉਹਨੂੰ ਬਣਾ ਕੇ ਦਿੰਦੀ ਹੈ ਉਹਦੇ ਪਸੰਦ ਦਾ, ਹੈ ਨਾ। ਚਲੋ ਭੂਆ ਨੂੰ ਚਾਅ ਇੰਨਾ ਹੁੰਦਾ ਜਦੋਂ ਭਤੀਜਾ ਭਤੀਜੀ ਆਏ ਹੋਏ ਹੁੰਦੇ ਨੇ ਜਾਂ ਕੋਈ ਛੋਟਾ ਭਰਾ ਹੋਵੇ, ਧੀ ਭੈਣ ਕਹਿ ਦਿੰਦੀ ਆ ਵੀ ਤੂੰ ਦੱਸ ਤੈਨੂੰ ਕੀ ਚਾਹੀਦਾ, ਕਿਹੜੀ ਚੀਜ਼ ਤਾਂ ਖਾਣੀ ਹੈ, ਮੈਂ ਤੈਨੂੰ ਬਣਾ ਕੇ ਦੇਵਾਂ। ਇਹਨਾਂ ਗੱਲਾਂ 'ਚ ਵੀ ਜਿਹੜੀਆਂ ਇਹ ਪਿਆਰ ਭਰੀਆਂ ਗੱਲਾਂ ਨੇ, ਇਹਨਾਂ ਨਾਲ ਸਾਡੇ ਘਰਾਂ 'ਚ ਕਾਫੀ ਫਰਕ ਦੇਖਿਆ ਪੈਂਦਾ। ਸੱਸ ਪਤਾ ਨਹੀਂ ਕਿਉਂ ਇਹਨਾਂ ਗੱਲਾਂ ਤੋਂ ਮੂੰਹ ਮੋੜਦੀ ਹੈ, ਕਿਉਂਕਿ ਸੱਸ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਜਦੋਂ ਤੂੰ ਭਾਈ ਆਈ ਤੀ, ਤੇਰੇ ਵੀ ਭਾਈ ਭਤੀਜੇ ਇੱਕਣੇ ਆਉਂਦੇ ਹੋਣੇ ਆ। ਜਿਉਂ-ਜਿਉਂ ਫਿਰ ਬੰਦਾ ਸਿਆਣਾ ਹੁੰਦਾ ਚਲੇ ਜਾਂਦਾ, ਧੀ ਭੈਣ ਸਿਆਣੀ ਹੁੰਦੀ ਚਲੇ ਜਾਂਦੀ ਹੈ ਉਮਰ ਦੇ ਹਿਸਾਬ ਨਾਲ, ਫਿਰ ਅਗਲਾ ਹੌਲੀ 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 ਘਟਦਾ ਘਟਦਾ ਥੋੜ੍ਹਾ ਜਿਹਾ ਘਟ ਜਾਂਦਾ। ਜਦੋਂ ਨਵਾਂ ਨਵਾਂ ਧੀ ਭੈਣ ਦਾ ਵਿਆਹ ਹੋਇਆ ਹੁੰਦਾ ਤਾਂ ਜਿਹੜੇ ਪਿੱਛੇ ਭਾਈ ਭਤੀਜੇ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਐਂ ਹੁੰਦਾ ਵੀ ਅਸੀਂ ਧੀ ਭੈਣ ਭੈਣ ਕੋਲ ਛੇਤੀ ਗੇੜਾ ਮਾਰੀਏ। ਠੀਕ ਹੈ ਜੀ, ਵੀ ਕਾਫੀ ਘਰਾਂ 'ਚ ਇਹ ਗੱਲਾਂ ਦੇਖੀਆਂ ਨੇ। ਐਦਾਂ ਨਾ ਕਰਿਆ ਕਰੋ, ਇਹ ਗੱਲਾਂ ਬਹੁਤ ਛੋਟੀਆਂ ਗੱਲਾਂ ਹੈ, ਬਹੁਤ ਘਟੀਆ ਗੱਲਾਂ ਨੇ, ਕਿਉਂਕਿ ਕੋਈ ਕਿਸੇ ਦੇ ਸਦਾ ਨਹੀਂ ਬਹਿੰਦਾ ਹੈਗਾ। ਜੇ ਫਿਰ ਨੂੰਹ ਲੱਗ ਜਵੇ ਇਹ ਫਰਕ ਕਰਨਾ ਵੀ ਸੱਸ ਦਾ ਭਾਈ ਭਤੀਜਾ ਕਾਹਤੇ ਆ ਗਿਆ, ਫਿਰ ਉੱਥੇ ਗੱਲਾਂ ਬੜੀਆਂ ਬਣ ਜਾਂਦੀਆਂ ਨੇ, ਹੈ ਨਾ। ਕਿਉਂਕਿ ਫਿਰ ਅਗਲੀ ਜਦ ਆਪ ਦੇ ਰਿਸ਼ਤਿਆਂ 'ਚ ਫੀਲ ਕਰਦੀ ਆ ਇਹ ਗੱਲਾਂ ਬਈ ਮੇਰਿਆਂ ਦੇ ਆਏ ਤੇ ਸੱਸ ਮੱਥੇ ਵੱਟ ਪਾਉਂਦੀ ਹੈ, ਫਿਰ ਉੱਦਾਂ ਦੀ ਉਹ ਅਗਲੀ ਹੋ ਜਾਂਦੀ ਹੈ। ਫਿਰ ਫਿਰ ਇਹਨਾਂ ਗੱਲਾਂ ਜਿਹੜੀਆਂ ਛੋਟੀ ਛੋਟੀਆਂ ਗੱਲਾਂ ਨੇ, ਇਹਨਾਂ ਨਾਲ ਘਰਾਂ 'ਚ ਬਖੇੜੇ ਖੜ੍ਹੇ ਹੋ ਜਾਂਦੇ ਨੇ। ਕਈ ਵਾਰ ਸੱਸ ਨੂੰ ਐਂ ਹੁੰਦਾ ਵੀ ਮੇਰਾ ਮੁੰਡਾ ਬਾਹਰੋਂ ਕਮਾ ਕੇ ਲਿਆਉਂਦਾ, ਇਹ ਤਾਂ ਪੇਕੇ ਆ ਜਾਂਦੇ ਨੇ, ਕੋਈ ਕਦੇ ਭਾਈ ਆ ਗਿਆ, ਕਦੇ ਭਤੀਜਾ ਆ ਗਿਆ, ਉਹਨਾਂ ਨੂੰ ਖਿਲਾਈ ਜਾਂਦੀ ਹੈ। ਦੇਖੋ ਜੀ ਕਿੰਨਾ ਕੁ ਖਾ ਲੂ ਅਗਲਾ, ਕਿੰਨਾ ਕੁ ਖਾ ਲੂ। ਜਵਾਕ ਨੂੰ ਕੋਈ ਮਨਪਸੰਦ ਦੀ ਆਪਾਂ ਚੀਜ਼ ਬਣਾ ਕੇ ਦੇ ਦਾਂਗੇ, ਕੀ ਗੱਲ ਆ, ਆਪਾਂ ਸਾਰਾ ਟੱਬਰ ਖਾਵਾਂਗੇ, ਇਹ ਥੋੜ੍ਹੀ ਆ ਵੀ ਉਹਨੂੰ ਇਕੱਲੇ ਨੂੰ ਬਣਾ ਕੇ ਦੇ ਦਾਂਗੇ, ਆਪਣੇ ਬੱਚੇ ਵੀ ਖਾਣਗੇ। ਇਹ ਸੱਚੀਆਂ ਕਹਾਣੀਆਂ ਜੀ, ਅੱਖੀਂ ਦੇਖੀਆਂ ਗੱਲਾਂ ਵੀ ਨੇ।
ਕਦੇ ਵੀ ਕਿਸੇ ਦਾ ਵੀ ਰਿਸ਼ਤੇਦਾਰ ਆਉਂਦਾ ਘਰ 'ਚ, ਭਾਵੇਂ ਉਹ ਸਾਡੇ ਦਰਾਣੇ ਜਠਾਣੇ ਦਾ ਰਿਸ਼ਤੇਦਾਰ ਹੈ, ਭਾਵੇਂ ਸਾਡੀ ਸੱਸ ਦਾ ਰਿਸ਼ਤੇਦਾਰ ਹੈ, ਭਾਵੇਂ ਨੂੰਹ ਦਾ ਰਿਸ਼ਤੇਦਾਰ ਹੈ, ਸਾਨੂੰ ਰਿਸ਼ਤੇਦਾਰ ਦੇ ਘਰ ਆਉਣ 'ਚ ਕਦੇ ਵੀ ਇਹ ਫਰਕ ਨਹੀਂ ਪੈਣਾ ਚਾਹੀਦਾ ਵੀ ਫਲਾਣੀ ਦਾ ਰਿਸ਼ਤੇਦਾਰ ਹੈ, ਕਾਹਤੇ ਆ ਗਿਆ, ਇਹਨੂੰ ਇਹ ਬਣਾ ਕੇ ਦੇਤਾ, ਮੇਰਾ ਆਇਆ ਤਾਂ ਉਹਨੂੰ ਨਹੀਂ ਬਣਾ ਕੇ ਦਿੱਤਾ। ਤੁਸੀਂ ਮੈਂ ਤਾਂ ਇਹ ਕਹਿੰਦੀ ਆ ਵੀ ਰਿਸ਼ਤੇਦਾਰ ਸਾਡੇ ਕੋਈ ਵੀ ਆ ਗਿਆ, ਜਿਹੜਾ ਸਾਡੀ ਦੇਹਲੀ ਦੇ ਅੰਦਰ ਆ ਗਿਆ, ਉਹ ਸਾਡਾ ਸਾਰਿਆਂ ਦਾ ਹੈ। ਅਗਲੇ ਦੀ ਪੂਰੀ ਆਓ ਭਗਤ ਕਰੋ, ਭਾਵੇਂ ਉਹ ਜਵਾਕ ਆ ਗਿਆ, ਭਾਵੇਂ ਉਹ ਕੋਈ ਵੱਡਾ ਹੈ। ਕਦੇ ਵੀ ਸਾਨੂੰ ਇੱਕ ਦੂਏ ਦੇ ਰਿਸ਼ਤੇਦਾਰ ਦਾ ਫਰਕ ਨਹੀਂ ਕਰਨਾ ਚਾਹੀਦਾ। ਘਰ ਵਿੱਚ ਤਾਂ ਇਹ ਨਾ ਪਤਾ ਲੱਗੇ ਵੀ ਰਿਸ਼ਤੇਦਾਰ ਹੈ ਕਿਹੜੀ ਦਾ, ਇੰਨੀ ਕੁ ਅਗਲੇ ਦੀ ਆਓ ਭਗਤ ਕਰੋ। ਠੀਕ ਹੈ ਜੀ। ਮੈਂ ਸੱਸਾਂ ਨੂੰ ਫੇਰ ਸਮਝਾਉਂਦੀ ਹਾਂ ਵੀ ਕਦੇ ਵੀ ਤੁਹਾਡੀਆਂ ਨੂੰਹਾਂ ਦਾ ਕੋਈ ਰਿਸ਼ਤੇਦਾਰ ਆ ਜਾਵੇ, ਤੁਸੀਂ ਮੱਥੇ ਵੱਟ ਨਹੀਂ ਪਾਉਣਾ। ਇਹ ਤੁਹਾਡੇ ਲਈ ਬਹੁਤ ਘਟੀਆ ਗੱਲ ਹੈ, ਨਾ ਸਿਆਣੇ ਸਰੀਰ ਨੂੰ ਇਹ ਗੱਲਾਂ ਸੋਭਾ ਦਿੰਦੀਆਂ ਨੇ। ਦੇਖੋ, ਆਪਾਂ ਪੁੱਤ ਵਿਆਹੁੰਦੇ ਹਾਂ ਸੁੱਖ ਨਾਲ, ਕਦੇ ਕੋਈ ਆ ਗਿਆ, ਕਦੇ ਕੋਈ ਚਲੇ ਗਿਆ, ਬਹੁਤ ਵਧੀਆ ਗੱਲ ਹੈ, ਸਾਡੇ ਦੇ ਨਾਲ ਖੜ੍ਹਿਆ ਅਗਲਾ। ਠੀਕ ਹੈ ਜੀ। ਸਾਡੇ ਘਰ ਰੌਣਕ ਲੱਗਦੀ ਹੈ, ਨਵੇਂ ਰਿਸ਼ਤੇਦਾਰ ਹੁੰਦੇ ਨੇ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ। ਛੋਟੀ ਛੋਟੀਆਂ ਗੱਲਾਂ ਹੈ। ਰੋਟੀ ਤਾਂ ਆਪਾਂ ਵੀ ਰੋਜ਼ ਬਣਾ ਕੇ ਹੀ ਖਾਂਦੇ ਹਾਂ, ਆਹੀ ਇੱਕ ਅੱਧੀ ਚੀਜ਼ ਅਗਲੇ ਨੂੰ ਆਪਾਂ ਵਾਧੂ ਬਣਾ ਦਿੰਦੇ ਬਈ ਹੋਰ ਤਾਂ ਕੀ ਬਣਾ ਕੇ ਦੇਣਾ ਹੁੰਦਾ। ਬਈ ਇਹਨਾਂ ਗੱਲਾਂ 'ਚ ਨਾ ਫਰਕ ਨਾ ਕਰਿਆ ਕਰੋ, ਜਮਾਂ ਹੀ ਨਾ ਫਰਕ, ਦਰਾਣਾ ਜਠਾਣਾ ਵੀ ਫਰਕ ਨਾ ਕਰਿਆ ਕਰੋ। ਫਲਾਣੀ ਦਾ ਭਾਈ ਆ ਗਿਆ, ਉਹਨੇ ਹੀ ਚਾਹ ਪਾਣੀ ਦੇਣਾ, ਤੁਸੀਂ ਇੱਕ ਦੂਏ ਨੂੰ ਨੱਠ ਭੱਜ ਕੇ ਚਾਹ ਪਾਣੀ ਫੜਾਇਆ ਕਰੋ। ਅਗਲੇ ਨੂੰ ਵੀ ਚੰਗਾ ਲੱਗਦਾ, ਘਰ 'ਚ ਵੀ ਚੰਗਾ ਲੱਗਦਾ, ਦਰਾਣੇ ਜਠਾਣੇ ਨੂੰ ਵੀ ਚੰਗਾ ਲੱਗਦਾ। ਬਹੁਤ ਘਰਾਂ 'ਚ ਇਹ ਚੀਜ਼ਾਂ ਹੈਗੀਆਂ, ਇਹ ਨਹੀਂ ਪਤਾ ਲੱਗਦਾ ਵੀ ਦਰਾਣੀ ਦਾ ਭਾਈ ਹੈ ਕਿ ਜਠਾਣੀ ਦਾ ਭਾਈ ਹੈ, ਅਗਲੀਆਂ ਇੰਨਾ ਇੱਕ ਦੂਏ ਨੂੰ ਭੱਜ ਭੱਜ ਕੇ ਅਗਲੇ ਦੀ ਆਓ ਭਗਤ ਕਰਦੀਆਂ ਨੇ। ਠੀਕ ਹੈ ਜੀ। ਇਹ ਚੰਗੇ ਘਰਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਸੋ ਇਹ ਗੱਲਾਂ ਬਈ ਬਿਲਕੁਲ ਇਹ ਫਰਕ ਨੂੰ ਕੱਢ ਕੇ ਚੱਲਿਆ ਕਰੋ। ਕੋਈ ਕਿਸੇ ਦੇ ਰਹਿਣ ਨਹੀਂ ਆਉਂਦਾ ਇੱਕ ਦਿਨ, ਦੋ ਦਿਨ, ਛੋਟੇ ਬੱਚੇ ਆ, ਛੁੱਟੀਆਂ ਛਾਟੀਆਂ 'ਚ ਪੰਜ ਸੱਤ ਦਿਨ ਲਾਉਣ ਆ ਜਾਂਦੇ ਨੇ, ਵੀ ਕਦੇ ਵੀ ਨਾ ਛੋਟੇ ਨਾਲ ਨਾ ਵੱਡੇ ਨਾਲ ਫਰਕ ਨਾ ਕਰਿਆ ਕਰੋ। ਚਲੋ ਠੀਕ ਹੈ ਜੀ, ਸਾਡੇ ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ, ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ।